ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਜੌਬਸ ਐਂਡ ਕੈਰੀਅਰ ਤੇ। ਹਾਜ਼ਰ ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦੇ ਸੰਬੰਧ ਵਿੱਚ ਇੱਕ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ 13,000 ਪਲੱਸ ਪੋਸਟਾਂ ਰਹਿਣ ਵਾਲੀਆਂ, ਰੈਗੂਲਰ ਪੋਸਟਾਂ, ਬਹੁਤ ਵਧੀਆ ਮੌਕਾ ਹੈ। ਪੂਰੀ ਜਾਣਕਾਰੀ ਲੈ ਕੇ ਹਾਜ਼ਰ ਹਾਂ ਪੋਸਟਾਂ ਦੇ ਸੰਬੰਧ ਵਿੱਚ। ਵੀਡੀਓ 'ਚ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ। ਜਿਹੜੇ ਵੀਰਾਂ ਨੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਸਭ ਤੋਂ ਪਹਿਲਾਂ ਤਰੀਕਾਂ ਦੀ ਗੱਲ ਕਰ ਲੈਂਦੇ ਹਾਂ ਪੋਸਟਾਂ ਦੇ ਸੰਬੰਧ ਵਿੱਚ। ਨੋਟੀਫਿਕੇਸ਼ਨ ਆਊਟ ਹੋਇਆ ਜੀ 16/12/2024 ਨੂੰ। ਸਟਾਰਟਿੰਗ ਡੇਟ ਹੈ 17/12/2024 ਤੋਂ ਅਪਲਾਈ ਕਰਨਾ ਸ਼ੁਰੂ ਹੋ ਚੁੱਕਾ ਹੈ। ਲਾਸਟ ਡੇਟ 7 ਜਨਵਰੀ 2025 ਬਾਅਦ ਦੁਪਹਿਰ 12 ਵਜੇ ਤੱਕ ਹੈ। ਇਹਦੇ ਲਈ ਐਗਜ਼ਾਮ ਜੋ ਤੁਹਾਡੇ ਰਹਿਣਗੇ, ਪ੍ਰੀ ਐਗਜ਼ਾਮ ਹੋਊਗਾ, ਮੇਨ ਐਗਜ਼ਾਮ ਹੋਊਗਾ। ਪ੍ਰੀ ਐਗਜ਼ਾਮ ਹੈ ਤੁਹਾਡਾ ਫਰਵਰੀ 2025 ਤੇ ਮੇਨ ਐਗਜ਼ਾਮ ਮਾਰਚ ਅਪ੍ਰੈਲ 2025 ਦੇ ਵਿੱਚ ਇਹਨਾਂ ਵੱਲੋਂ ਲਿਆ ਜਾਊਗਾ। ਐਗਜ਼ਾਮ ਤੋਂ ਪਹਿਲਾਂ ਤੁਹਾਨੂੰ ਐਡਮਿਟ ਕਾਰਡ ਇਹਨਾਂ ਦੇ ਜਲਦੀ ਉਪਲਬਧ ਇਹਨਾਂ ਵੱਲੋਂ ਕਰਵਾ ਦਿੱਤੇ ਜਾਣਗੇ। ਫੀਸ ਦੀ ਗੱਲ ਕਰੀਏ, ਆਨਲਾਈਨ ਅਪਲਾਈ ਕਰਨ ਸਮੇਂ ਜੇ ਤੁਸੀਂ ਫੀਸ ਭਰਨੀ ਹੈ, ਜਨਰਲ, OBC ਤੇ EWS ਦੇ ਲਈ 750 ਰੁਪਏ ਫੀਸ ਹੈ। SC, ST, ESM ਦੇ ਲਈ ਕੋਈ ਫੀਸ ਨਹੀਂ ਹੈ ਜੀ। DESM physically handicapped ਕੋਟੇ ਦੇ ਲਈ ਕੋਈ ਫੀਸ ਨਹੀਂ ਹੈ ਜੀ। ਪੇਮੈਂਟ ਆਨਲਾਈਨ ਹੀ ਹੈ ਜੋ ਅਪਲਾਈ ਕਰਨ ਸਮੇਂ ਤੁਸੀਂ ਪੇ ਕਰਨੀ ਹੋਊਗੀ। ਉਮਰ ਸੀਮਾ ਦੀ ਗੱਲ ਕਰ ਲੈਂਦੇ ਹਾਂ ਜੀ। ਏਜ ਲਿਮਿਟ 20 ਤੋਂ 28 ਸਾਲ ਰੱਖੀ ਗਈ ਹੈ ਜੀ ਉਮਰ ਸੀਮਾ। ਏਜ ਲਿਮਿਟ ਤੁਹਾਡੀ ਇਹ ਜੋ ਏਜ ਆ ਤੁਹਾਡੀ 1/4/2024 ਤੱਕ ਹੋਣੀ ਚਾਹੀਦੀ ਹੈ। ਤੁਹਾਡੀ ਇਹ ਜਨਮ ਤਰੀਕ ਹੈ ਜੋ 2/4/1996 ਤੋਂ ਲੈ ਕੇ 1/4/2004 ਦੇ ਵਿਚਕਾਰ ਹੋਣੀ ਚਾਹੀਦੀ ਹੈ ਤੇ ਏਜ ਰਿਲੈਕਸੇਸ਼ਨ ਹੈ ਵੱਖ-ਵੱਖ ਕੈਟਾਗਰੀਜ਼ ਦੇ ਅਨੁਸਾਰ ਇਹਨਾਂ ਪੋਸਟਾਂ ਦੇ ਲਈ ਰਹੂਗਾ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਤੋਂ ਬਾਅਦ ਜੁਆਇਨਿੰਗ ਤੱਕ ਕਿਹੜੇ ਕਿਹੜੇ ਪੜਾਅ ਰਹਿਣ ਵਾਲੇ ਉਹ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਪ੍ਰੀਲਿਮਸ ਐਗਜ਼ਾਮ ਤੁਹਾਡਾ ਜੋ ਰਿਟਨ ਐਗਜ਼ਾਮ ਹੋਊਗਾ, ਕੰਪਿਊਟਰ ਬੇਸਡ ਐਗਜ਼ਾਮ ਹੈ ਜੋ ਇਹ ਹੁੰਦੇ ਆ। ਮੇਨ ਐਗਜ਼ਾਮ ਰਹੂਗਾ, ਲੋਕਲ ਲੈਂਗੁਏਜ ਟੈਸਟ ਰਹੂਗਾ, ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ ਤੇ ਮੈਡੀਕਲ ਐਗਜ਼ਾਮੀਨੇਸ਼ਨ ਤੁਹਾਡਾ ਹੋਊਗਾ ਇਹਨਾਂ ਪੋਸਟਾਂ ਦੇ ਲਈ ਜੁਆਇਨਿੰਗ ਤੋਂ ਪਹਿਲਾਂ। ਤਾਂ ਪੋਸਟਾਂ ਦੀ ਗੱਲ ਕਰ ਲੈਣੇ ਜੀ। ਕਲਰਕ ਜੂਨੀਅਰ ਐਸੋਸੀਏਟ ਦੀ ਇਹ ਪੋਸਟ ਹੈ, 13,735 ਕੁੱਲ ਪੋਸਟਾਂ ਜੀ। ਗ੍ਰੈਜੂਏਸ਼ਨ ਜੇਕਰ ਤੁਸੀਂ ਕਿਸੇ ਵੀ ਫੀਲਡ ਦੇ ਵਿੱਚ ਕੀਤੀ ਹੋਈ ਹੈ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਅੱਗੇ ਇਹ ਸਟੇਟ ਵਾਈਜ਼ ਪੋਸਟਾਂ ਦਿੱਤੀਆਂ ਹੋਈਆਂ ਜੀ, ਕਿਹੜੇ ਸਟੇਟ 'ਚ ਕਿੰਨੀਆਂ ਪੋਸਟਾਂ ਨੇ। ਤਾਂ ਆਪਾਂ ਤੁਹਾਡੇ ਨਾਲ ਪੰਜਾਬ ਦੀਆਂ ਪੋਸਟਾਂ ਦੀ ਗੱਲਬਾਤ ਕਰਦੇ ਹਾਂ ਜੀ। ਪੰਜਾਬ ਦੇ ਵਿੱਚ ਜੋ ਪੋਸਟਾਂ ਨੇ, 569 ਕੁੱਲ ਪੋਸਟਾਂ ਜਾਰੀ ਹੋਈਆਂ। ਇਹ ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਹੈ ਪੋਸਟਾਂ, ਕਿਹੜੀ ਕੈਟਾਗਰੀ ਦੇ ਲਈ ਕਿੰਨੀਆਂ ਪੋਸਟਾਂ ਰਹਿਣ ਵਾਲੀਆਂ। ਤੁਸੀਂ ਨੋਟੀਫਿਕੇਸ਼ਨ ਦੇ ਵਿੱਚ ਜ਼ਰੂਰ ਚੈੱਕ ਕਰ ਲਿਓ। ਨੋਟੀਫਿਕੇਸ਼ਨ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ। ਡਿਟੇਲਡ ਨੋਟੀਫਿਕੇਸ਼ਨ ਪੜ੍ਹ ਕੇ ਪੋਸਟਾਂ ਦੇ ਲਈ ਅਪਲਾਈ ਕਰਿਓ, ਤਾਂ ਜੋ ਅਪਲਾਈ ਕਰਨ ਸਮੇਂ ਜਾਂ ਅਪਲਾਈ ਕਰਨ ਤੋਂ ਬਾਅਦ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਇਹ ਜੀ ਪੋਸਟਾਂ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ। ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਸਾਰੇ ਲਿੰਕ ਅਪਲਾਈ ਕਰਨ ਦੇ, ਨੋਟੀਫਿਕੇਸ਼ਨ ਦੇ ਵੈਬਸਾਈਟ ਦੇ ਵਿੱਚ ਦਿੱਤੇ ਹੋਏ ਆ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਉੱਥੋਂ ਲੈ ਕੇ ਅਪਲਾਈ ਕਰ ਸਕਦੇ ਹੋ। ਧੰਨਵਾਦ ਜੀ।